ਹਾਏ ਗਵਰਨਮੈਂਟ, ਹਾਏ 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 ਹਾਏ।
ਅੱਜ ਸਾਡੀ ਜਿਹੜੀ ਇਹ ਹੜਤਾਲ ਹੈ, ਇਹ ਅਸੀਂ ਇੱਕੀ ਮਹੀਨਿਆਂ ਤੋਂ ਵੇਟ ਕਰ ਰਹੇ ਹਾਂ, ਜਿਹੜਾ ਸਾਡਾ ਐਗਰੀਮੈਂਟ ਹੋਇਆ ਸੀ ਕਿ ਬੈਂਕਿੰਗ ਇੰਡਸਟਰੀ ਦੇ ਵਿੱਚ ਪੰਜ ਡੇ ਵਰਕ ਵੀਕ ਲਾਗੂ ਕੀਤਾ ਜਾਵੇਗਾ, ਪਰ ਸਰਕਾਰ ਕੋਈ ਠੋਸ ਜਿਹੜਾ ਹੈ ਇਹਦੇ ਵਿੱਚ ਸਾਨੂੰ ਜਵਾਬ ਨਹੀਂ ਦੇ ਰਹੀ ਸੀ। ਤਾਂ ਇੱਕ ਲੰਬਾ ਐਜੀਟੇਸ਼ਨ ਪ੍ਰੋਗਰਾਮ ਤੋਂ ਬਾਅਦ ਅੱਜ ਇਹ ਦੇਸ਼ ਭਰ ਦੇ ਅੱਠ ਲੱਖ ਬੈਂਕ ਆਫੀਸਰ ਔਰ EMPLOYEE ਜਿਹੜੇ ਆ, ਉਹ ਸਟ੍ਰਾਈਕ ਤੇ ਹੈ।
जब हम बैंक न खोलेंगे।
ਅੱਜ ਦੀ ਜਿਹੜੀ ਸਾਡੀ ਇਹ ਕਾਮਯਾਬ ਹੜਤਾਲ, ਜਿਹਦੇ ਵਿੱਚ ਬੈਂਕਿੰਗ ਇੰਡਸਟਰੀ ਦੀਆਂ ਤਮਾਮ ਯੂਨੀਅਨਸ ਜਿਹੜੀਆਂ United Forum of Bank Unions ਦੇ ਝੰਡੇ ਹੇਠ ਅੱਠ ਲੱਖ ਦੇ ਕਰੀਬ ਜਿਹੜਾ EMPLOYEES ਤੇ ਵਰਕਮੈਨ, ਆਫੀਸਰਸ ਤੇ ਵਰਕਮੈਨ ਜਿਹੜਾ ਇਕੱਠੇ ਹੋ ਕੇ ਸਟ੍ਰਾਈਕ ਤੇ ਗਿਆ। ਅੱਜ ਦੀ ਜਿਹੜੀ ਸਾਡੀ ਹੜਤਾਲ ਹੈ, ਉਸ ਦੇ ਵਿੱਚ ਸਾਡੀ ਜਿਹੜੀ ਮੁੱਖ ਮੰਗ ਹੈ, ਕਿਉਂਕਿ ਅਸੀਂ ਚਾਲੀ ਦਿਨ ਹਰ ਰੋਜ਼ ਜਿਹੜੀ ਡਿਊਟੀ ਆਵਰਸ ਜਿਹੜੇ ਹੈਗੇ ਆਪਣੇ ਵਧਾ ਕੇ ਬੈਂਕ ਦੇ ਨਾਲ ਨੈਗੋਸ਼ੀਏਟ ਕਰਕੇ ਇਹ ਐਗਰੀਮੈਂਟ ਕੀਤਾ ਸੀਗਾ ਕਿ ਸਾਨੂੰ ਪੰਜ ਡੇ ਬੈਂਕਿੰਗ ਦਿੱਤੀ ਜਾਏਗੀ।
आज देश भर के बैंकों में क्या है?
ਬੈਂਕਿੰਗ ਇੰਡਸਟਰੀ ਦੇ ਵਿੱਚ ਪੰਜ ਡੇ ਵਰਕ ਵੀਕ ਲਾਗੂ ਕੀਤਾ ਜਾਵੇ ਤਾਂ ਕਿ ਸਾਡੇ ਜਿਹੜੇ ਆਫੀਸਰ ਔਰ EMPLOYEE ਸਾਥੀ ਹੈ, ਉਹ ਦੋ ਦਿਨ ਆਪਣੇ ਪਰਿਵਾਰ ਨਾਲ ਬਿਤਾ ਕੇ ਵਰਕ ਲਾਈਫ ਬੈਲੈਂਸ ਨੂੰ ਮੇਨਟੇਨ ਕਰਦੇ ਹੋਏ ਇਸ ਦੇਸ਼ ਦੀ ਜਨਤਾ ਦੀ ਸੇਵਾ ਕਰ ਸਕਣ।
इस हड़ताल की जिम्मेदार
ਇੱਕ ਪਾਸੇ ਸਾਡੀ ਡਿਮਾਂਡ ਨੂੰ ਜਿਹੜਾ ਜੈਨੂਇਨ ਕੀਤਾ ਜਾ ਦੱਸਿਆ ਜਾ ਰਿਹਾ ਔਰ ਦੂਜੇ ਪਾਸੇ ਇੰਪਲੀਮੈਂਟ ਨਹੀਂ ਕੀਤਾ ਜਾ ਰਿਹਾ, ਔਰ ਅੱਜ ਇਸੇ ਲਈ ਪ੍ਰੋਟੈਸਟ ਕੀਤਾ ਗਿਆ।
ਇਸੇ ਲਈ ਪ੍ਰੋਟੈਸਟ।
ਲੇਕਿਨ ਇਹ ਸਾਡੀ ਇੱਕ ਦਿਨ ਦੀ ਹੜਤਾਲ ਨਹੀਂ, ਆਉਣ ਵਾਲੇ ਦਿਨਾਂ ਦੇ ਅੰਦਰ ਅਸੀਂ ਸਟ੍ਰਾਈਕ ਐਂਡ ਸਟ੍ਰਾਈਕ ਐਕਸ਼ਨਸ ਕਰਨ ਦੇ ਲਈ ਮਜਬੂਰ ਹੋਵਾਂਗੇ।
ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਹੱਕ, ਇਨਕਲਾਬ, ਇਨਕਲਾਬ।
ਸਰ, ਨਾਮ ਕੀ ਹੈ ਜੀ?
ਮੈਂ Rajiv Sarandi, Secretary, All India Bank Officer Confederation, Punjab State, ਔਰ ਪ੍ਰਧਾਨ ਹਾਂ ਮੈਂ S B I Officer Association Chandigarh Circle ਦਾ। ਅੱਜ ਸਾਡੀ ਜਿਹੜੀ ਇਹ ਹੜਤਾਲ ਹੈ, ਇਹ ਅਸੀਂ ਇੱਕੀ ਮਹੀਨਿਆਂ ਤੋਂ ਵੇਟ ਕਰ ਰਹੇ ਹਾਂ, ਜਿਹੜਾ ਸਾਡਾ ਐਗਰੀਮੈਂਟ ਹੋਇਆ ਸੀ ਕਿ ਬੈਂਕਿੰਗ ਇੰਡਸਟਰੀ ਦੇ ਵਿੱਚ ਪੰਜ ਡੇ ਵਰਕ ਵੀਕ ਲਾਗੂ ਕੀਤਾ ਜਾਵੇਗਾ, ਪਰ ਸਰਕਾਰ ਕੋਈ ਠੋਸ ਜਿਹੜਾ ਹੈ ਇਹਦੇ ਵਿੱਚ ਸਾਨੂੰ ਜਵਾਬ ਨਹੀਂ ਦੇ ਰਹੀ ਸੀ। ਤਾਂ ਇੱਕ ਲੰਬਾ ਐਜੀਟੇਸ਼ਨ ਪ੍ਰੋਗਰਾਮ ਤੋਂ ਬਾਅਦ ਅੱਜ ਇਹ ਦੇਸ਼ ਭਰ ਦੇ ਅੱਠ ਲੱਖ ਬੈਂਕ ਆਫੀਸਰ ਔਰ EMPLOYEE ਜਿਹੜੇ ਆ, ਉਹ ਸਟ੍ਰਾਈਕ ਤੇ ਹੈ। ਸਾਡੀ ਤੁਹਾਡੇ ਮੀਡੀਆ ਦੇ ਥਰੂ ਵੀ ਇਹ ਅਸੀਂ ਸਰਕਾਰ ਤੱਕ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਅੱਜ ਦੇਸ਼ ਦੇ ਵਿੱਚ ਨੜਿਨਵੇਂ ਪਰਸੈਂਟ ਟ੍ਰਾਂਜੈਕਸ਼ਨਾਂ ਜਿਹੜੀਆਂ ਡਿਜੀਟਲ ਹੋ ਚੁੱਕੀਆਂ, ਔਰ ਜੇ ਪੰਜ ਡੇ work week banking industry ਦੇ ਵਿੱਚ ਲਾਗੂ ਕੀਤਾ ਜਾਏਗਾ ਤਾਂ ਸਰਕਾਰ ਦੀ ਡਿਜੀਟਲ ਦੀ ਮੁਹਿੰਮ ਨੂੰ ਬਲ ਮਿਲੇਗਾ ਔਰ ਕਿਸੇ ਵੀ ਕਸਟਮਰ ਨੂੰ ਇਹਦੇ ਵਿੱਚ ਕੋਈ ਇਫੈਕਟ ਹੋਣ ਵਾਲਾ ਨਹੀਂ ਹੈ। ਅੱਜ ਤੁਸੀਂ ਦੇਖਿਆ ਹੋਵੇਗਾ, ਚਾਹੇ ਸ਼ਨੀਵਾਰ ਹੋਵੇ, ਚਾਹੇ ਐਤਵਾਰ ਹੋਵੇ, ਕੋਈ ਵੀ ਕਸਟਮਰ ਰਾਤ ਨੂੰ ਵੀ ਯੂ ਪੀ ਆਈ ਟ੍ਰਾਂਜੈਕਸ਼ਨ ਕਰ ਸਕਦਾ ਹੈ, ਰਾਤ ਨੂੰ ਵੀ ਏ ਟੀ ਐਮ ਕਾਰਡ ਜਿਹੜਾ ਆਪਰੇਟ ਕਰ ਸਕਦਾ ਹੈ, ਇੰਟਰਨੈਟ ਬੈਂਕਿੰਗ ਦੇ ਥਰੂ ਟ੍ਰਾਂਜੈਕਸ਼ਨ ਕਰ ਸਕਦਾ ਹੈ, ਪੈਸੇ ਭੇਜ ਸਕਦਾ ਹੈ, ਫੰਡ ਟ੍ਰਾਂਸਫਰ ਕਰ ਸਕਦਾ ਹੈ। ਤਾਂ ਬੈਂਕਿੰਗ ਜਿਹੜੀ ਹੈ ਉਹ ਚੌਵੀ ਬਾਈ ਸੱਤ ਅੱਜ ਦੇਸ਼ ਦੇ ਗਾਹਕਾਂ ਨੂੰ, ਸਾਡੇ ਕਸਟਮਰਸ ਨੂੰ ਉਪਲਬਧ ਹੈ। ਤਾਂ ਸਾਡੀ ਜਿਹੜੀ ਹੈ ਬਿਲਕੁਲ ਜਾਇਜ਼ ਮੰਗ ਹੈ ਕਿ ਬੈਂਕਿੰਗ ਇੰਡਸਟਰੀ ਦੇ ਵਿੱਚ ਪੰਜ ਡੇ ਵਰਕ ਵੀਕ ਲਾਗੂ ਕੀਤਾ ਜਾਵੇ, ਤਾਂ ਕਿ ਸਾਡੇ ਜਿਹੜੇ ਆਫੀਸਰ ਔਰ EMPLOYEE ਸਾਥੀ ਹੈ, ਉਹ ਦੋ ਦਿਨ ਆਪਣੇ ਪਰਿਵਾਰ ਨਾਲ ਬਿਤਾ ਕੇ ਵਰਕ ਲਾਈਫ ਬੈਲੈਂਸ ਨੂੰ ਮੇਨਟੇਨ ਕਰਦੇ ਹੋਏ ਇਸ ਦੇਸ਼ ਦੀ ਜਨਤਾ ਦੀ ਸੇਵਾ ਕਰ ਸਕਣ।
Gautam, President, Punjab Bank Employees Federation, All India Bank Employees Association ਤੋਂ। ਅੱਜ ਦੀ ਜਿਹੜੀ ਸਾਡੀ ਇਹ ਕਾਮਯਾਬ ਹੜਤਾਲ, ਜਿਹਦੇ ਵਿੱਚ ਬੈਂਕਿੰਗ ਇੰਡਸਟਰੀ ਦੀਆਂ ਤਮਾਮ ਯੂਨੀਅਨਸ ਜਿਹੜੀਆਂ United Forum of Bank Unions ਦੇ ਝੰਡੇ ਹੇਠ ਅੱਠ ਲੱਖ ਦੇ ਕਰੀਬ ਜਿਹੜਾ EMPLOYEES ਤੇ ਵਰਕਮੈਨ, ਆਫੀਸਰਸ ਤੇ ਵਰਕਮੈਨ ਜਿਹੜਾ ਇਕੱਠੇ ਹੋ ਕੇ ਸਟ੍ਰਾਈਕ ਤੇ ਗਿਆ। ਅੱਜ ਦੀ ਜਿਹੜੀ ਸਾਡੀ ਹੜਤਾਲ ਹੈ, ਉਸ ਦੇ ਵਿੱਚ ਸਾਡੀ ਜਿਹੜੀ ਮੁੱਖ ਮੰਗ ਹੈ, ਕਿਉਂਕਿ ਅਸੀਂ ਚਾਲੀ ਦਿਨ ਹਰ ਰੋਜ਼ ਜਿਹੜੀ ਡਿਊਟੀ ਆਵਰਸ ਜਿਹੜੇ ਹੈਗੇ ਆਪਣੇ ਵਧਾ ਕੇ ਬੈਂਕ ਦੇ ਨਾਲ ਨੈਗੋਸ਼ੀਏਟ ਕਰਕੇ ਇਹ ਐਗਰੀਮੈਂਟ ਕੀਤਾ ਸੀਗਾ ਕਿ ਸਾਨੂੰ ਪੰਜ ਡੇ ਬੈਂਕਿੰਗ ਦਿੱਤੀ ਜਾਏਗੀ। ਦੋ ਹਜ਼ਾਰ ਬਾਈ ਤੋਂ ਇਹ ਸਾਡੀ ਜਿਹੜੀ ਗੱਲਬਾਤ ਸੈਵਰਲ ਜਿਹੜੇ ਸਾਡੇ ਨੈਗੋਸ਼ੀਏਸ਼ਨਸ ਦੇ ਦੌਰ ਤੋਂ ਬਾਅਦ, ਗਵਰਨਮੈਂਟ ਦੀਆਂ ਮਨਜ਼ੂਰੀਆਂ ਤੋਂ ਬਾਅਦ ਜਿਹੜਾ ਹੈਗਾ ਇਹ ਸਾਡੇ ਨਾਲ ਪ੍ਰੋਮਿਸ ਕੀਤਾ ਗਿਆ ਸੀਗਾ। ਲੇਕਿਨ ਅੱਜ ਇੰਡੀਅਨ ਬੈਂਕਸ ਐਸੋਸੀਏਸ਼ਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਗਵਰਨਮੈਂਟ ਵੱਲੋਂ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ, ਜਿਸ ਕਰਕੇ ਪੰਜ ਡੇ ਬੈਂਕਿੰਗ ਇੰਪਲੀਮੈਂਟ ਨਹੀਂ ਕੀਤੀ ਜਾ ਰਹੀ। ਇੱਕ ਪਾਸੇ ਸਾਡੀ ਡਿਮਾਂਡ ਨੂੰ ਜਿਹੜਾ ਜੈਨੂਇਨ ਕੀਤਾ ਜਾ ਦੱਸਿਆ ਜਾ ਰਿਹਾ ਔਰ ਦੂਜੇ ਪਾਸੇ ਇੰਪਲੀਮੈਂਟ ਨਹੀਂ ਕੀਤਾ ਜਾ ਰਿਹਾ।
ਇਸੇ ਲਈ ਪ੍ਰੋਟੈਸਟ।
ਔਰ ਅੱਜ ਇਸੇ ਲਈ ਪ੍ਰੋਟੈਸਟ ਕੀਤਾ ਗਿਆ, ਲੇਕਿਨ ਇਹ ਸਾਡੀ ਇੱਕ ਦਿਨ ਦੀ ਹੜਤਾਲ ਨਹੀਂ, ਆਉਣ ਵਾਲੇ ਦਿਨਾਂ ਦੇ ਅੰਦਰ ਅਸੀਂ ਸਟ੍ਰਾਈਕ ਐਂਡ ਸਟ੍ਰਾਈਕ ਐਕਸ਼ਨਸ ਕਰਨ ਦੇ ਲਈ ਮਜਬੂਰ ਹੋਵਾਂਗੇ।